ਪਰ ਧਿਆਨ ਤਾਂ ਉਹਨਾਂ ਦਾ ਸ਼ੁਰੂ ਤੋਂ ਹੀ, ਮਤਲਬ ਕਿ ਜਦੋਂ ਦੇ ਗਏ ਆ ਉਦੋਂ ਦਾ ਹੀ ਉਹਨਾਂ ਦਾ ਧਿਆਨ ਸਾਰਾ ਪਿੱਛੇ, ਕਿ ਕਿਸੇ ਵੀ ਚੀਜ਼ ਦੀ ਲੋੜ ਹੋਵੇ ਉਹਨਾਂ ਬਿਨਾਂ ਝਿਜਕੇ ਸਾਨੂੰ ਮਤਲਬ ਕਿ ਤੁਸੀਂ ਕਾਲ ਕਰ ਸਕਦੇ ਹੋ। ਸਾਨੂੰ ਕਿਸੇ ਵੀ ਸਮਾਨ ਦੀ ਲੋੜ ਹੈ, ਬੱਚੇ ਨੂੰ ਬੂਟ ਚਾਹੀਦੇ ਹੋਣ, ਹਾਕੀ ਚਾਹੀਦੀ ਹੋਵੇ, ਕਿੱਟ ਚਾਹੀਦੀ ਹੋਵੇ, ਬਾਲ ਚਾਹੀਦੀ ਹੈ, ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਤੇ ਉਹ ਬਿਲਕੁਲ ਸਾਨੂੰ ਪ੍ਰੋਵਾਈਡ ਕਰਵਾ ਕੇ। ਡਾਈਟ ਸਾਡੇ ਬੱਚਿਆਂ ਦੇ ਨੂੰ ਦੁੱਧ ਦਿੱਤਾ ਜਾਂਦਾ ਹੈ ਕਿਸੇ ਟਾਈਮ, ਠੀਕ ਹੈ ਜੀ, ਉਹਦੇ ਵਿੱਚ ਚੇਂਜ ਕੀਤੇ ਜਾਂਦੇ ਆ, ਜਿੱਦਾਂ ਫਰੂਟ ਦੇ ਦਿੱਤਾ, ਬਦਾਮ ਦੇ ਦਿੱਤੇ, ਠੀਕ ਹੈ, ਉਹਦਾ ਵੀ ਉਪਰਾਲਾ ਭਾਜੀ ਵੱਲੋਂ ਕੀਤਾ ਜਾਂਦਾ। ਹੁਣ ਉੱਥੇ ਗਰਾਊਂਡਾਂ ਖਤਮ ਹੋ ਚੁੱਕੀਆਂ ਆ, ਕੋਈ ਹੈ ਕਿਸੇ ਪਿੰਡਾਂ 'ਚ, ਬਟ ਉੱਥੇ ਬੱਚੇ ਆਉਂਦੇ ਨਹੀਂ ਖੇਡਣ, ਕੋਈ ਵੀ ਕਰਦੇ ਨਹੀਂ, ਕੋਈ ਉਪਰਾਲਾ ਨਹੀਂ ਆ ਕਿਸੇ ਪਿੰਡ ਵੱਲੋਂ। ਸਾਡੇ ਪਿੰਡ ਚਲੋ ਫਿਰ ਵੀ ਠੀਕ ਆ ਕਿ ਪੰਚਾਇਤ ਵੀ ਕਰਦੀ ਆ, ਸਾਡੇ ਫਾਊਂਡਰ ਵੀ ਕਰਦੇ ਨੇ, ਕਿ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੰਦੇ।
29 ਅਪ੍ਰੈਲ ਨੂੰ ਰਿਟਾਇਰਮੈਂਟ ਹੋਈ ਹੈ ਮੇਰੀ।
ਜੀ ਜੀ।
ਤੇ ਉਦੋਂ ਤੋਂ ਬਾਅਦ ਆਪਾਂ ਇਹਨਾਂ ਬੱਚਿਆਂ ਨਾਲ ਜੁੜੇ ਹਾਂ।
ਬੱਚਿਆਂ ਨੂੰ ਫਿਰ ਸੇਵਾ ਦੇ ਰਹੇ ਹੋ ਤੁਸੀਂ।
ਮੇਨ ਤਾਂ ਇਹ ਕਹਾਂਗੇ ਆਪਾਂ ਇਹਨਾਂ ਬੱਚਿਆਂ ਚੋਂ ਇਹਨਾਂ ਨੂੰ ਨਸ਼ੇ ਤੋਂ ਬਚਾ ਲਈਏ ਤੇ ਉਹਦੇ ਤੋਂ ਵੱਡਾ ਕੋਈ ਉਪਰਾਲਾ ਨਹੀਂ।
ਫਾਦਰ ਤੇ ਚਾਚਾ ਜੀ ਦਾ ਕਿੱਦਾਂ ਦਾ ਉਪਰਾਲਾ ਲੱਗਦਾ ਤੁਹਾਨੂੰ?
ਮੈਨੂੰ ਬੜਾ ਵਧੀਆ ਲੱਗਦਾ, ਇਹ ਵਧੀਆ ਜਿਹਾ ਚਾਂਸ ਆ ਸਾਰੇ ਨਿਆਣਿਆਂ ਦੀ ਕੋਈ ਫਿਊਚਰ ਬਣਾਉਣ ਲਈ, ਆਪਣੇ ਆਪ ਲਈ। ਨਸ਼ੇ ਤੋਂ ਬਚ, ਸਭ ਕੁਝ ਵਧੀਆ ਕਰੋ ਆਪਣੀ ਜ਼ਿੰਦਗੀ ਵਿੱਚ, ਕੋਈ ਆਪਣੀ ਕੋਈ ਮਰਜ਼ੀ ਬਣਾਓ, ਕੀ ਕਰਨਾ ਤੁਸੀਂ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਸੋ ਅੱਜ ਉਸ ਪਰਿਵਾਰ ਨਾਲ ਮਿਲਾਨ ਜਾ ਰਹੇ ਆ ਕਿ ਜਿਹੜਾ ਫੋਰਨ 'ਚ ਰਹਿ ਕੇ ਵੀ ਆਪਣੇ ਪੰਜਾਬ ਦੀ ਮਿੱਟੀ ਨੂੰ ਨਹੀਂ ਭੁਲਾਇਆ ਤੇ ਪੰਜਾਬ ਵਾਸਤੇ ਸਮੇਂ ਸਮੇਂ ਸਿਰ ਰਹਿੰਦੇ ਆ, ਕੰਮ ਕਰਦੇ ਰਹਿੰਦੇ ਨੇ। ਸੋ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ ਤੇ ਉਪਰਾਲਾ ਵੀ ਦੱਸਾਂਗੇ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਗੁਰੂ ਨਾਨਕ ਦੇਵ ਅਕੈਡਮੀ ਛੋਟੇ ਬੱਚੇ ਨੇ ਤੇ ਉਹਨਾਂ ਨੂੰ ਫ੍ਰੀ ਸਿਖਲਾਈ ਦਿੱਤੀ ਜਾਂਦੀ ਏ ਹਾਕੀ ਦੀ। ਕਿਹੜੇ ਪਰਿਵਾਰ ਵੱਲੋਂ ਦਿੱਤੀ ਜਾਂਦੀ ਏ, ਆਪਾਂ ਉਹਨਾਂ ਦਾ ਵੀ ਜ਼ਿਕਰ ਕਰਾਂਗੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਵੇਰੇ ਬੱਚੇ ਆਉਂਦੇ ਨੇ ਕੋਚਿੰਗ ਲੈਣ ਤੇ ਸ਼ਾਮ ਨੂੰ ਵੀ ਜਿਹੜੀ ਕੋਚਿੰਗ ਦਿੱਤੀ ਜਾਂਦੀ ਹੈ, ਫ੍ਰੀ ਕੋਚਿੰਗ ਦਿੱਤੀ ਜਾਂਦੀ, ਨਾਲ ਦੀ ਨਾਲ ਡਾਈਟ ਵੀ ਜਿਹੜੀ ਹੈ ਬਰੋਬਰ ਦਿੱਤੀ ਜਾਂਦੀ ਹੈ। ਆਪਾਂ ਗੱਲਬਾਤ ਵੀ ਕਰਾਂਗੇ ਬੱਚਿਆਂ ਨਾਲ ਵੀ ਤੇ ਉਹਨਾਂ ਦੇ ਜਿਹੜੇ ਕੋਚ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿੱਦਾਂ ਦਾ ਉਪਰਾਲਾ ਲੱਗਦਾ। NRI ਵੀਰ ਆ ਸਾਡੇ, ਬਟਾਲੇ ਤੋਂ ਬਾਹਰ ਜਾ ਕੇ ਵਸ ਗਏ ਨੇ, ਪਰ ਕਿਤੇ ਨਾ ਕਿਤੇ ਧਿਆਨ ਉਹਨਾਂ ਦਾ ਬਟਾਲੇ 'ਚ ਹੀ ਰਹਿੰਦਾ ਏ। ਬੜੇ ਵਧੀਆ ਵਧੀਆ ਉਪਰਾਲੇ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਪਿੱਛੇ ਜਿਹੇ ਉਹਨਾਂ ਦਾ ਬੇਟੇ ਦਾ ਜਨਮ ਦਿਨ ਸੀ ਤੇ ਉਹਨਾਂ ਨੇ ਐਸ ਬੱਚਿਆਂ ਨਾਲ ਹੀ ਜਿਹੜਾ ਏ ਸੈਲੀਬ੍ਰੇਟ ਕੀਤਾ ਤੇ ਨਾਲ ਦੀ ਨਾਲ ਉਹਨਾਂ ਦੀ ਐਨੀਵਰਸਰੀ ਵੀ ਸੀ ਜੀ। ਉਹਨਾਂ ਨੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਸੱਦਿਆ, ਸਿਰਫ ਤੇ ਸਿਰਫ ਇਹ ਆਪਣੇ ਪਰਿਵਾਰਕ ਬੱਚਿਆਂ ਨਾਲ ਹੀ ਜਿਹੜੀ ਹੈ ਸੈਲੀਬ੍ਰੇਸ਼ਨ ਕੀਤਾ ਸੀ। ਆਪਾਂ ਗੱਲਬਾਤ ਕਰਦੇ ਹਾਂ ਕੋਚ ਨੇ, ਜਿਹੜੇ ਕੋਚ ਨੇ ਕਹਿੰਦੇ ਨੇ ਕਿ ਮਾਤਾ ਪਿਤਾ ਤੋਂ ਬਾਅਦ ਕੋਚ ਦਾ ਬੜਾ ਹੱਥ ਹੁੰਦਾ ਹੈ।
ਗੁਰੂ ਹੋਵੇ ਤਾਂ ਚੇਲਾ ਫੇਰ ਹੀ ਤਰੱਕੀ ਕਰਦਾ ਹੈ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੇ?
ਮੇਰਾ ਨਾਮ ਰਾਜਵੀਰ ਸਿੰਘ ਹੈ।
ਰਾਜਵੀਰ ਜੀ, ਕਿੱਦਾਂ ਦੇਖਦੇ ਹੋ ਕਿ ਸਵੇਰੇ ਵੀ ਬੱਚੇ ਉੱਠ ਕੇ ਆ ਜਾਂਦੇ ਟਾਈਮ ਨਾਲ ਤੇ ਸ਼ਾਮ ਨੂੰ ਵੀ ਟਾਈਮ ਨਾਲ ਉੱਠ ਕੇ ਆਉਂਦੇ, ਕਿਹਨਾਂ ਦਾ ਉਪਰਾਲਾ ਲੱਗਦਾ ਤੁਹਾਨੂੰ?
ਸਰ, ਇਹ ਤੇ ਸਾਡੇ ਡਾਇਰੈਕਟਰ ਵੀ ਆ, ਸਾਡੇ ਫਾਊਂਡਰ ਵੀ ਆ ਸਰਦਾਰ ਹਰਜਿੰਦਰ ਸਿੰਘ ਜੀ ਪੱਪੀ।
ਜੀ। ਜੀ।
ਠੀਕ ਹੈ, ਉਹਨਾਂ ਦਾ ਬਹੁਤ ਵਧੀਆ ਸ਼ੁਰੂ ਤੋਂ ਹੀ ਮਤਲਬ ਕਿ ਉਪਰਾਲਾ ਚੱਲ ਰਿਹਾ ਹੈ।
ਜੀ।
ਕਾਫੀ ਟਾਈਮ ਤੋਂ, ਜਦੋਂ ਅਸੀਂ ਵੀ ਛੋਟੇ ਹੁੰਦੇ ਸੀ ਉਦੋਂ ਤੋਂ ਹੀ ਮਤਲਬ ਕਿ ਅਸੀਂ ਦੇਖਦੇ ਆ ਰਹੇ ਹਾਂ ਕਿ ਪੂਰੀ ਸਪੋਰਟ ਉਹਨਾਂ ਵੱਲੋਂ ਸਾਡੀ ਕਲੱਬ ਨੂੰ ਕੀਤੀ ਜਾਂਦੀ ਹੈ।
ਜੀ। ਜੀ, ਉਹ ਬਾਹਰ ਜਾ ਕੇ ਵਸ ਗਏ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਦਾ ਧਿਆਨ ਜਿਹੜਾ ਇਸ ਪਰਿਵਾਰ ਤੇ ਰਹਿੰਦਾ, ਬੱਚਿਆਂ ਵੱਲ ਰਹਿੰਦਾ, ਕੀ ਕਹਿਣਾ ਚਾਹੁੰਦੇ ਹੋ?
ਪਰ ਧਿਆਨ ਤਾਂ ਉਹਨਾਂ ਦਾ ਸ਼ੁਰੂ ਤੋਂ ਹੀ ਮਤਲਬ ਕਿ ਜਦੋਂ ਦੇ ਗਏ ਆ ਉਦੋਂ ਦਾ ਹੀ ਉਹਨਾਂ ਦਾ ਧਿਆਨ ਸਾਰਾ ਪਿੱਛੇ ਹੀ ਰਹਿੰਦਾ ਜੇ।
ਜੀ।
ਕਿ ਕਿਸੇ ਵੀ ਚੀਜ਼ ਦੀ ਲੋੜ ਹੋਵੇ ਉਹਨਾਂ ਬਿਨਾਂ ਝਿਜਕੇ ਸਾਨੂੰ ਮਤਲਬ ਕਿ ਤੁਸੀਂ ਕਾਲ ਕਰ ਸਕਦੇ ਹੋ। ਸਾਨੂੰ ਕਿਸੇ ਵੀ ਸਮਾਨ ਦੀ ਲੋੜ ਹੈ, ਬੱਚੇ ਨੂੰ ਬੂਟ ਚਾਹੀਦੇ ਹੋਣ, ਹਾਕੀ ਚਾਹੀਦੀ ਹੋਵੇ, ਕਿੱਟ ਚਾਹੀਦੀ ਹੋਵੇ, ਬਾਲ ਚਾਹੀਦੀ ਹੈ, ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਤੇ ਉਹ ਬਿਲਕੁਲ ਸਾਨੂੰ ਪ੍ਰੋਵਾਈਡ ਕਰਵਾ ਕੇ ਦਿੰਦੇ ਆ।
ਸੋ ਡਾਈਟ ਫਿਰ ਕਿੱਦਾਂ ਦੀ ਬੱਚਿਆਂ ਨੂੰ ਦਿੱਤੀ ਜਾਂਦੀ ਹੈ?
ਡਾਈਟ ਸਾਡੇ ਬੱਚਿਆਂ ਦੇ ਉਹ ਦੁੱਧ ਦਿੱਤਾ ਜਾਂਦਾ ਹੈ ਕਿਸੇ ਟਾਈਮ, ਠੀਕ ਹੈ ਜੀ, ਉਹਦੇ ਵਿੱਚ ਚੇਂਜ ਕੀਤੇ ਜਾਂਦੇ ਆ, ਜਿੱਦਾਂ ਫਰੂਟ ਦੇ ਦਿੱਤਾ, ਬਦਾਮ ਦੇ ਦਿੱਤੇ, ਠੀਕ ਹੈ, ਉਹਦਾ ਵੀ ਉਪਰਾਲਾ ਭਾਜੀ ਵੱਲੋਂ ਕੀਤਾ ਜਾਂਦਾ ਸਰ।
ਸੋ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਬੱਚੇ ਜਿਹੜੇ ਇੱਥੇ ਆਉਂਦੇ ਨੇ ਕੋਚਿੰਗ ਲੈਣ ਫ੍ਰੀ?
ਸਾਡੇ ਕੋਲ 6 ਸਾਲ ਤੋਂ ਲੈ ਕੇ ਤੇ ਅੰਡਰ 19 ਤੱਕ ਹੈ।
ਸੋ ਬੱਚੇ ਫਿਰ ਸਮਝ ਲੱਗ ਜਾਂਦੀ ਉਹਨਾਂ ਨੂੰ?
ਜੀ ਜੀ।
ਪਰ ਇੱਥੋਂ ਬੱਚੇ ਜਿਹੜੇ ਕੋਚਿੰਗ ਕਰਕੇ ਕਿੱਥੇ ਕਿੱਥੇ ਗਏ ਨੇ?
ਸਾਡੇ ਕਾਫੀ ਬੱਚੇ ਅੱਜ ਕੱਲ੍ਹ ਤੋਂ ਜ਼ਿਆਦਾ ਚੱਲ ਰਹੇ ਆ, ਮੁਹਾਲੀ ਚੱਲ ਰਹੇ ਆ।
ਜੀ।
ਉੱਥੇ ਵੀ ਇੱਕ ਰਾਉਂਡ ਗਲਾਸ ਸੈਂਟਰ ਚੱਲ ਰਿਹਾ, ਜੋ ਕਿ ਪੰਜਾਬ ਦੇ ਵਿੱਚ ਕਾਫੀ ਉਹਨਾਂ ਦਾ ਉਪਰਾਲਾ ਚੱਲ ਰਿਹਾ। ਉੱਥੇ ਹੈਗੇ ਆ ਗੁਰਪ੍ਰੀਤ ਸਿੰਘ ਸਨੀ ਸਰ।
ਜੀ।
ਉਹਨਾਂ ਵੱਲੋਂ ਉਪਰਾਲਾ ਚੱਲ ਰਿਹਾ। ਕਾਫੀ ਪੰਜਾਬ ਦੇ ਵਿੱਚ ਕਾਫੀ ਸੈਂਟਰ ਨੇ, ਸਾਡੇ ਕੋਲ ਵੀ ਉਹਨਾਂ ਦਾ ਇੱਕ ਸੈਂਟਰ ਚੱਲ ਰਿਹਾ।
ਜੀ।
ਠੀਕ ਹੈ, ਤੇ ਉਹਨਾਂ ਵੱਲੋਂ ਵੀ ਸਾਨੂੰ ਕਾਫੀ ਸਮਾਨ ਪ੍ਰੋਵਾਈਡ ਕਰਵਾਇਆ ਜਾਂਦਾ ਹੈ ਹਰ ਸਾਲ ਦੇ ਵਿੱਚ, ਤੇ ਉਹਨਾਂ ਵੱਲੋਂ ਵੀ ਸਾਨੂੰ ਮਤਲਬ ਕਿ ਜੋ ਵੀ ਫੈਸਿਲਿਟੀ ਉਹ ਦਿੱਤੀ ਜਾਂਦੀ ਹੈ।
ਜੀ। ਕੋਚ ਸਾਹਿਬ, ਫਿਰ ਲੱਗਦਾ ਨਹੀਂ ਕਿ ਇਹੋ ਜਿਹੇ ਉਪਰਾਲੇ ਜਿਹੜੇ ਸਾਨੂੰ ਪੰਜਾਬ ਦੇ ਵਿੱਚ ਕਰਨੇ ਚਾਹੀਦੇ ਆ, ਕਿਉਂਕਿ ਬੜਾ ਮਾਹੌਲ ਖਰਾਬ ਹੋ ਗਿਆ ਪੰਜਾਬ ਦਾ, ਤੇ ਇਹੋ ਜਿਹੇ ਉਪਰਾਲੇ ਕਰਾਂਗੇ ਤੇ ਕਿਤੇ ਨਾ ਕਿਤੇ ਸਾਡੀ ਨਵੀਂ ਜਿਹੜੀ ਪੀੜ੍ਹੀ ਹੈ ਇੱਧਰ ਵੱਲ ਰੁਝਾਨ ਕਰੇਗੀ ਤੇ ਬਚ ਜੇਗੀ?
ਜੀ ਜੀ, ਇਹ ਹਰ ਇੱਕ ਨਹੀਂ, ਅਸੀਂ ਇੱਥੇ ਨਹੀਂ ਕਹਿ ਰਹੇ, ਹਰ ਇੱਕ ਪਿੰਡ ਪਿੰਡ 'ਚ ਉਪਰਾਲਾ ਕਰਨਾ ਚਾਹੀਦਾ ਹੈ। ਕਿਸੇ ਦੇ ਟਾਈਮ ਕੋਈ ਇੱਦਾਂ ਦਾ ਟਾਈਮ ਹੀ ਕਿਤੇ ਹਰ ਇੱਕ ਪਿੰਡ ਗਰਾਊਂਡ ਸੀ, ਹੁਣ ਉਹ ਤੇ ਗਰਾਊਂਡਾਂ ਖਤਮ ਹੋ ਚੁੱਕੀਆਂ ਆ। ਕੋਈ ਹੈ ਕਿਸੇ ਪਿੰਡਾਂ 'ਚ, ਬਟ ਉੱਥੇ ਬੱਚੇ ਆਉਂਦੇ ਨਹੀਂ ਖੇਡਣ, ਕੋਸ਼ਿਸ਼ ਕਰਦੇ ਨਹੀਂ, ਕੋਈ ਉਪਰਾਲਾ ਨਹੀਂ ਆ ਕਿਸੇ ਪਿੰਡ ਵੱਲੋਂ, ਠੀਕ ਹੈ, ਨਾ ਕੋਈ ਪੰਚਾਇਤ ਵੱਲੋਂ। ਸਾਡੇ ਪਿੰਡ ਚਲੋ ਫਿਰ ਵੀ ਠੀਕ ਆ ਕਿ ਪੰਚਾਇਤ ਵੀ ਕਰਦੀ ਆ, ਸਾਡੇ ਫਾਊਂਡਰ ਵੀ ਕਰਦੇ ਨੇ, ਕਿ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੰਦੇ।
ਸੋ ਗੱਲਬਾਤ ਕੀਤੀ ਹੈ, ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ, ਇਹ ਕਿੱਦਾਂ ਦਾ ਉਪਰਾਲਾ ਹੈ ਇਹਨਾਂ ਦਾ ਤੇ ਕੌਣ ਕੌਣ ਕਰ ਰਹੇ ਨੇ?
ਇੱਕ ਬਹੁਤ ਹੀ ਵਧੀਆ ਉਪਰਾਲਾ ਤੇ ਜੋ ਹਰਜਿੰਦਰ ਸਿੰਘ ਪੱਪੀ ਇੰਟਰਨੈਸ਼ਨਲ ਹਾਕੀ ਪਲੇਅਰ ਐਂਡ ਚਰਨਜੀਤ ਸਿੰਘ ਟੋਨੀ ਉਹ ਵੀ ਇੰਟਰਨੈਸ਼ਨਲ ਹਾਕੀ ਪਲੇਅਰ ਨੇ।
ਜੀ। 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 ਜੀ ਜੀ। ਜੀ।
ਤੇ ਉਹਨਾਂ ਵੱਲੋਂ ਇਹ ਅਕੈਡਮੀ ਜਿਹੜੀ ਆ ਚਲਾਈ ਜਾ ਰਹੀ ਆ। ਉਹਦੇ ਵਿੱਚ ਅਸੀਂ, ਮੈਂ, ਗੁਰਮੀਤ ਸਿੰਘ ਆ, ਜਸਵੀਰ ਸਿੰਘ, ਇਹ ਵੀ ਨੈਸ਼ਨਲ ਪਲੇਅਰ ਆਪਾਂ ਤੇ ਉਹ ਅਸੀਂ ਕੋਚ ਦੇ ਨਾਲ ਥੋੜਾ ਹੈਲਪ ਕਰਕੇ ਜੋ ਵੀ ਅਸੀਂ ਬੱਚਿਆਂ ਨੂੰ ਦੱਸ ਸਕਦੇ ਹਾਂ, ਦੱਸਦੇ ਹਾਂ।
ਜੀ।
ਬਾਕੀ ਕੰਮ ਸਾਰਾ ਕੋਚ ਹੀ ਕਰਾਉਂਦਾ।
ਜੀ।
ਪਰ ਸਾਡਾ ਇਹ ਆ ਵੀ ਅਸੀਂ ਵੀ ਕੁਝ ਜੋ ਜਿੰਨਾ ਸਾਨੂੰ ਕਿਸੇ ਨੇ ਕੁਝ ਦੱਸਿਆ, ਉਹ ਅਸੀਂ ਬੱਚਿਆਂ ਨੂੰ।
ਸੋ ਗੁਰਮੀਤ ਸਿੰਘ ਜੀ, ਤੁਸੀਂ ਵੀ ਹਾਕੀ ਪਲੇਅਰ ਰਹੇ ਹੋ?
ਹਾਂ ਹਾਂ, ਮੈਂ 17-18 ਸਾਲ ਹਾਕੀ ਖੇਡੀ ਹੈ।
ਜੀ।
ਤੇ ਬਿਜਲੀ ਬੋਰਡ 'ਚ ਐਜ਼ ਏ ਫੋਰਮੈਨ ਡਾਇਰੈਕਟ ਭਰਤੀ ਹੋਇਆ।
ਜੀ।
ਹੁਣ ਮੈਂ ਪਿਛਲੇ ਸਾਲ 29 ਅਪ੍ਰੈਲ ਨੂੰ ਰਿਟਾਇਰਮੈਂਟ ਹੋਈ ਹੈ ਮੇਰੀ।
ਜੀ ਜੀ।
ਤੇ ਉਦੋਂ ਤੋਂ ਬਾਅਦ ਆਪਾਂ ਇਹਨਾਂ ਬੱਚਿਆਂ ਨਾਲ ਜੁੜੇ ਹਾਂ।
ਬੱਚਿਆਂ ਨੂੰ ਫਿਰ ਸੇਵਾ ਦੇ ਰਹੇ ਹੋ ਤੁਸੀਂ?
ਜੋ ਮਾਲਕ ਲੈ ਰਿਹਾ ਸੀ, ਤੇ ਬਾਕੀ ਇਹਨਾਂ ਦਾ ਉਪਰਾਲਾ ਸਾਰਾ।
ਜੀ।
ਤੇ ਅਸੀਂ ਤੇ ਬਸ ਇਹ ਆ ਵੀ ਪੁਸ਼ ਅਪ ਕਰਨ ਵਾਲੇ ਆ। ਬਾਕੀ ਜਿਹੜੀ ਫਾਈਨੈਂਸ਼ੀਅਲੀ ਜੋ ਪੈਸਾ, ਜੋ ਸਮਾਨ ਪ੍ਰੋਵਾਈਡ ਕਰਦੇ ਆ, ਸਾਰਾ ਉਹ ਇਹ USA ਵਾਲੇ ਕਰਦੇ ਆ।
ਸੋ ਗੁਰਪ੍ਰੀਤ ਜੀ, ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹ ਉਪਰਾਲਾ ਜਿਹੜਾ ਬੜਾ ਵਧੀਆ ਉਪਰਾਲਾ ਹੈ, ਕਿਉਂਕਿ ਪੰਜਾਬ ਸਾਡਾ ਸੋਨੇ ਦੀ ਚਿੜੀ ਕਿਹਾ ਜਾਂਦਾ ਹੈ, ਕਿਤੇ ਨਾ ਕਿਤੇ ਬੜਾ ਪਿੱਛੇ ਜਾਇਆ ਜਾ ਰਿਹਾ। ਲੱਗਦਾ ਨਹੀਂ ਕਿ ਇਹੋ ਜਿਹੇ ਪਰਿਵਾਰ ਜਿਹੜੇ ਨੇ ਬਾਹਰ ਜਾ ਕੇ ਵੀ ਕਿਤੇ ਨਾ ਕਿਤੇ ਆਪਣੇ ਪੰਜਾਬ ਦੀ ਸੁੱਖ ਮੰਗਦੇ ਨੇ ਤੇ ਪੰਜਾਬ ਵਾਸਤੇ ਬੜੇ ਬੜੇ ਵਧੀਆ ਉਪਰਾਲੇ ਕਰਦੇ ਨੇ? ਕੀ ਕਹਿਣਾ ਚਾਹੁੰਦੇ?
ਪਤਾ ਆਪਾਂ ਇਹ ਮੇਨ ਤਾਂ ਇਹ ਕਹਾਂਗੇ, ਆਪਾਂ ਇਹਨਾਂ ਬੱਚਿਆਂ ਚੋਂ ਇਹਨਾਂ ਨੂੰ ਨਸ਼ੇ ਤੋਂ ਬਚਾ ਲਈਏ ਤੇ ਉਹਦੇ ਤੋਂ ਵੱਡਾ ਕੋਈ ਉਪਰਾਲਾ ਨਹੀਂ। ਨਹੀਂ 2, 4, 10 ਪਲੇਅਰ ਅੱਛੇ ਨਿਕਲਣਗੇ, ਜ਼ਰੂਰ ਨਿਕਲਣਗੇ। ਜਿੰਨਾ ਜਿਹੜਾ ਮਿਹਨਤ ਕਰੂਗਾ, ਨਿਕਲੂਗਾ।
ਜੀ।
ਤੇ ਇਹਨਾਂ ਦੇ ਇੰਨੇ ਪੇਰੈਂਟਸ ਆ, ਉਹ ਇਹੀ ਕਰਨਗੇ ਵੀ ਜਿਹਨਾਂ ਦਾ ਬੱਚਾ ਕੋਈ ਨਸ਼ਾ ਨਹੀਂ ਕਰ ਰਿਹਾ ਜਾਂ ਕੁਛ ਨਹੀਂ, ਟਾਈਮ ਦੇ ਪਾਬੰਦ ਆ, ਸਾਰਾ ਕੁਛ ਕਰਕੇ ਤੇ ਬੜਾ ਸੋਹਣਾ ਜਿਹਾ ਇੱਕ ਫੁਲਵਾੜੀ ਆ ਸਾਡੀ ਇਹ।
ਜੀ।
ਤੇ ਚੱਲ ਰਿਹਾ ਕੰਮ ਸਾਰਾ ਉਹਨਾਂ ਦੇ ਬਦੌਲਤ ਹੀ ਚੱਲ ਰਿਹਾ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਉਸ ਮਹਾਨ ਸ਼ਖਸੀਅਤ ਦੇ ਬੇਟੇ ਵੀ ਇੱਥੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਪੈਸ਼ਲੀ USA ਤੋਂ ਇੱਥੇ ਪਹੁੰਚੇ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਕਿੱਦਾਂ ਦਾ ਲੱਗਦਾ ਤੁਹਾਨੂੰ ਇਹ ਜਿਹੜਾ ਉਪਰਾਲਾ ਉਹਨਾਂ ਦੇ ਪਾਪਾ ਦਾ, ਤੇ ਗੱਲਬਾਤ ਵੀ ਕਰਦੇ ਕੀ ਕਹਿੰਦੇ ਨੇ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਗੁਰਵੀਰ ਸਿੰਘ ਚਾਹਲ।
ਤੇ ਕਿੱਦਾਂ ਦੇਖਦੇ ਹੋ ਤੁਸੀਂ ਫਿਰ ਇੱਥੇ ਪਹੁੰਚੇ ਹੋ ਤੇ ਤੁਹਾਡੇ ਪਾਪਾ ਦਾ ਤੇ ਚਾਚਾ ਜੀ ਦਾ ਕਿੱਦਾਂ ਦਾ ਉਪਰਾਲਾ ਲੱਗਦਾ ਤੁਹਾਨੂੰ?
ਮੈਨੂੰ ਬੜਾ ਵਧੀਆ ਲੱਗਦਾ, ਇਹ ਵਧੀਆ ਜਿਹਾ ਚਾਂਸ ਆ ਸਾਰੇ ਨਿਆਣਿਆਂ ਲਈ, ਕੋਈ ਫਿਊਚਰ ਬਣਾਉਣ ਲਈ, ਆਪਣੇ ਆਪ ਲਈ, ਨਸ਼ੇ ਤੋਂ ਬਚ, ਸਭ ਕੁਝ ਵਧੀਆ ਕਰੋ ਆਪਣੀ ਜ਼ਿੰਦਗੀ ਵਿੱਚ, ਕੋਈ ਆਪਣੀ ਕੋਈ ਮਰਜ਼ੀ ਬਣਾਓ, ਕੀ ਕਰਨਾ ਤੁਸੀਂ ਚਾਹੁੰਦੇ ਆ।
ਜੀ। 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 ਜੀ, ਇਹੋ ਜਿਹਾ ਉਪਰਾਲਾ ਹੋਰ ਵੀ ਸਾਨੂੰ ਕਰਨੇ ਚਾਹੀਦੇ ਕਿ ਨਹੀਂ? ਤੁਹਾਡੇ ਵੱਲੋਂ ਤੇ ਤੁਹਾਡੇ ਪਾਪਾ ਵੱਲੋਂ ਤੇ ਚਾਚਾ ਜੀ ਵੱਲੋਂ ਤੇ ਉਪਰਾਲਾ ਬੜਾ ਵਧੀਆ ਕੀਤਾ ਗਿਆ। ਹੋਰ ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਇਹੋ ਜਿਹੇ ਉਪਰਾਲੇ ਜਿਹੜੇ ਕਰੋ ਤਾਂ ਤਾਂ ਹੀ ਜਿਹੜੀ ਸਾਡੀ ਨਵੀਂ ਪਨੀਰੀ ਜਿਹੜੀ ਬਚ ਜਾਏਗੀ, ਇਹਨਾਂ ਦਾ ਫਿਊਚਰ ਬਣ ਜਾਏਗਾ?
ਹਾਂਜੀ, ਤੇ ਇਹ ਵਧੀਆ ਚੀਜ਼ ਹੁੰਦੀ ਆ, ਨਿਆਣਿਆਂ ਨੂੰ ਮਰਜ਼ੀ ਮਿਲਦੀ ਕੀ ਕਰਨਾ ਆਪਣੇ ਫਿਊਚਰ ਦੇ ਨਾਲ।
ਜੀ।
ਉਹ ਫਿਰ ਨਸ਼ੇ ਤੋਂ ਸਭ ਕੁਝ ਤੋਂ ਬਚੂਗੇ, ਆਪਣੇ ਆਪ ਸਹੀ ਰਸਤੇ ਦੇ ਵਿੱਚ ਜਾਊਗੇ ਐਂਡ ਵਧੀਆ ਜਿਹਾ ਫਿਊਚਰ ਬਣਾਉਗੇ ਆਪਣੇ।
ਸੋ ਤੁਸੀਂ ਵੀ ਇੱਥੇ ਆਏ ਹੋ ਤੇ ਤੁਸੀਂ ਵੀ ਇਹਨਾਂ ਨਾਲ ਖੇਡਦੇ ਹੋ, ਕਿੰਨਾ ਕੁ ਮਨ ਨੂੰ ਖੁਸ਼ੀ ਮਿਲਦੀ ਹੈ ਕਿ ਵਾਕਿਆ ਮੇਰੇ ਪਾਪਾ ਤੇ ਮੇਰੇ ਚਾਚਾ ਜੀ ਜਿਹੜੇ ਕਰਦੇ ਪਏ ਨੇ, ਬਹੁਤ ਵਧੀਆ ਉਪਰਾਲਾ ਤੇ ਮੈਂ ਵੀ ਇਹਨਾਂ ਦੇ ਨਾਲ ਖੇਡਦਾ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਹੈ, ਕਿੰਨੀ ਕੁ ਖੁਸ਼ੀ ਹੁੰਦੀ ਹੈ?
ਮੈਨੂੰ ਬੜੀ ਖੁਸ਼ੀ ਹੁੰਦੀ ਆ। ਮੈਂ ਸਵੇਰੇ ਆਉਂਦਾ ਹੁੰਦਾ ਗਰਾਊਂਡ ਨੂੰ, ਆਫਟਰਨੂਨ ਦੇ ਵਿੱਚ ਨਹੀਂ ਆਉਂਦਾ ਹੁੰਦਾ, ਮੈਂ ਜਿਮ ਜਾਂਦਾ।
ਜੀ।
ਪਰ ਜਦੋਂ ਵੀ ਮੈਂ ਸਵੇਰੇ ਆਉਂਦਾ, ਜ਼ੋਰ ਬੜੇ ਲਾਉਂਦੇ ਮੇਰੇ।
ਅੱਛਾ।
ਮੇਰੇ ਤੋਂ ਨਹੀਂ ਇੰਨਾ ਕੀਪ ਅਪ ਹੁੰਦਾ, ਪਰ ਮੈਨੂੰ ਤੇ ਵਧੀਆ ਲੱਗਦਾ, ਸਾਰੇ ਫਿਟ ਫੁੱਟ, ਸਾਰੇ ਆਪਣੇ ਖਾਣਾ ਪੀਣਾ ਸਭ ਕੁਝ ਸਹੀ ਆ ਇਹਨਾਂ ਦਾ।
ਇਹਨਾਂ ਨੂੰ ਆਪਣਾ ਸਰੀਰ ਸਭ ਕੁਝ ਸਹੀ ਆ ਇਹਨਾਂ ਦਾ, ਮੇਰੇ ਵਰਗਾ ਨਹੀਂ ਆ।
ਜੀ ਜੀ ਸੋ ਗੱਲਬਾਤ ਕਰਦੇ ਹਾਂ ਜੀ, ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਮੇਰਾ ਨਾਮ ਜਸਵੀਰ ਸਿੰਘ।
ਜਸਵੀਰ ਜੀ, ਕਿੱਦਾਂ ਦੇਖਦੇ ਹੋ ਕਿ ਬੜਾ ਵਧੀਆ ਉਪਰਾਲਾ ਹੈ NRI ਵੀਰਾਂ ਵੱਲੋਂ, ਜਿਹੜੇ ਬਾਹਰ ਚਲ ਗਏ ਨੇ ਪਰ ਫਿਰ ਵੀ ਕਿਤੇ ਨਾ ਕਿਤੇ ਧਿਆਨ ਉਹਨਾਂ ਦਾ ਇੱਥੇ ਹੀ ਹੈ?
ਉਹ ਇਸ ਤਰ੍ਹਾਂ ਹੀ ਅਸੀਂ ਇਹ ਇਕੱਠੇ ਸਪੋਰਟਸ ਸਕੂਲ ਜਲੰਧਰ ਚ ਪੜ੍ਹੇ ਹਾਂ।
ਜੀ।
ਰਜਿੰਦਰ ਸਿੰਘ ਪੱਪੀ ਇੰਟਰਨੈਸ਼ਨਲ ਪਲੇਅਰ ਨੇ।
ਜੀ। ਜੀ।
ਨਾਲ ਹੀ ਇਹਨਾਂ ਦੇ ਛੋਟੇ ਭਰਾ ਜਿਹੜੇ ਨੇ ਉਹ ਚਰਨਜੀਤ ਸਿੰਘ ਟੋਨੀ ਚਾਹਲ।
ਜੀ।
ਉਹ ਵੀ USA ਰਹਿੰਦੇ ਨੇ।
ਜੀ।
ਅਸੀਂ ਇਕੱਠੇ ਸਾਰੇ ਜਲੰਧਰ ਉੱਥੇ ਪੜ੍ਹੇ ਹਾਂ ਸਪੋਰਟਸ 'ਚ।
ਹਾਂਜੀ,
ਸਾਨੂੰ ਕਿਸੇ ਨੇ ਸਿਖਾਇਆ ਤੇ ਅਸੀਂ ਉੱਥੇ ਪਹੁੰਚੇ।
ਜੀ।
ਇਹਨਾਂ ਨੇ ਬੈਂਕ ਦੀ ਨੌਕਰੀ ਵੀ ਕੀਤੀ, ਫਿਰ ਰੇਲ ਕੋਚ ਫੈਕਟਰੀ ਦੀ ਨੌਕਰੀ ਕੀਤੀ। ਇਹਨੇ ਤਿੰਨ ਚਾਰ ਨੌਕਰੀਆਂ ਨੇ ਕੀਤੀਆਂ।
ਜੀ।
ਉਸ ਤੋਂ ਬਾਅਦ ਫਿਰ USA ਚਲ ਗਏ। ਉਹ ਅਸੀਂ ਇਹਨਾਂ ਨੇ ਇਹ ਉਪਰਾਲਾ ਜ਼ਰੂਰ ਕੀਤਾ ਵੀ ਅਸੀਂ ਇਸ ਗਰਾਊਂਡ ਤੋਂ ਇੱਥੇ ਪਹੁੰਚੇ ਹਾਂ ਤੇ ਇਸ ਕਰਕੇ ਇਹਨਾਂ ਬੱਚਿਆਂ ਨੂੰ ਉਤਸ਼ਾਹ ਕੀਤਾ ਜਾਵੇ ਜਿਹੜੇ ਕਿ ਲਾਗੇ ਲਾਗੇ ਸਾਡੇ ਅਕੈਡਮੀਆਂ ਨੇ ਜਿਹੜੇ ਪੈਸੇ ਲੈਂਦੀਆਂ ਨੇ।
ਜੀ।
ਅਸੀਂ ਮੁਫਤ ਉਪਰਾਲਾ ਇਹਨਾਂ ਇਹ ਕੀਤਾ, ਕੋਚ ਨੂੰ ਵੀ ਪੈਸੇ ਦਿੰਦੇ ਨੇ ਇਹੀ, ਤੇ ਸਾਨੂੰ ਮੈਂ ਤੇ ਗੁਰਮੀਤ ਸਿੰਘ ਦੋਨੋਂ ਬਿਜਲੀ ਬੋਰਡ ਸੀਗੇ।
ਜੀ।
ਅਸੀਂ ਸਾਨੂੰ ਇਹਨਾਂ ਨੇ ਨਾਲ ਜੋੜਿਆ ਵੀ ਇਹਨਾਂ ਬੱਚਿਆਂ ਨੂੰ ਤੁਸੀਂ ਵੀ ਉਤਸ਼ਾਹ ਕਰੋ, ਤੁਸੀਂ ਨੌਕਰੀਆਂ ਤਦ ਹੀ ਮਿਲੀਆਂ। ਇਹਨਾਂ ਬੱਚਿਆਂ ਨੂੰ ਜੇ ਅਸੀਂ ਤੋਰਾਂਗੇ ਨਸ਼ਿਆਂ ਤੋਂ ਬਚ ਜਾਣਗੇ। ਤੇ ਇਸ ਕਰਕੇ ਬੱਚਿਆਂ ਨੂੰ ਅਸੀਂ, ਸਾਡੇ ਬੱਚੇ ਬਹੁਤ ਸਿਲੈਕਸ਼ਨ ਹੋਈ ਹੈ ਕਈ ਬੱਚਿਆਂ ਦੀ ਸਰਜੀਤ ਅਕੈਡਮੀ 'ਚ ਹੋਈ ਆ, ਕਿਸੇ ਦੀ ਤਰਨ ਤਾਰਨ ਹੋਈ ਆ। ਬਹੁਤ ਅੱਛੇ ਬੱਚੇ ਜਿਹੜੇ ਆ ਇੱਥੋਂ ਜਾ ਚੁੱਕੇ ਨੇ। ਇਹ ਬੱਚੇ ਨਵੀਂ ਪਨੀਰੀ ਸਾਡੀ ਜਿਹੜੇ ਫੁੱਲ ਨੇ, ਇਹ ਅਸੀਂ ਵੀ ਕਿਤੇ ਭੇਜਣਾ ਇਹਨਾਂ ਨੂੰ ਤੇ ਨਸ਼ਿਆਂ 'ਚੋਂ ਬਚੇ ਰਹਿਣਗੇ। ਇਸ ਕਰਕੇ ਅਸੀਂ ਵੀ ਇਹਨਾਂ ਨਾਲ ਅਟੈਚ ਰਹਿੰਦੇ ਹਾਂ।
ਜੀ।
ਤੇ ਅਟੈਚ ਹੋਣ ਦੇ ਨਾਲ ਸਾਡੀ ਇਹ ਗੁਰੂ ਨਾਨਕ ਦੇਵ ਹਾਕੀ ਅਕੈਡਮੀ ਜਿਹੜੀ ਆ ਬਹੁਤ ਬੁਲੰਦੀਆਂ ਤੇ ਆ, ਤੇ ਉਹ ਇਹਨਾਂ ਕਰਕੇ ਹੀ ਆ। ਜਦੋਂ ਕੋਈ ਸਾਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਆਪਾਂ ਇਹਨਾਂ ਨੂੰ ਕਹਿੰਦੇ ਆ। ਇਹਨਾਂ ਸਾਨੂੰ ਆਸਟ੍ਰੋਟਰਫ ਲਵਾ ਕੇ ਦਿੱਤੀ ਹੈ। ਆਸਟ੍ਰੋਟਰਫ ਸਭ ਤੋਂ ਮਹਿੰਗੀ ਗਰਾਊਂਡ ਆ।
ਜੀ।
ਇਹ ਗਰਾਊਂਡ ਜਿਹੜੀ ਆ ਹਾਰੀ ਸਾਰੀ ਨਹੀਂ ਲਵਾ ਸਕਦਾ।
ਜੀ।
ਆਪਣੀ ਜ਼ਮੀਨ ਘਰ ਦੀ ਛੱਡ ਕੇ ਸਾਰਾ ਇਹਨਾਂ ਨੇ ਉਪਰਾਲਾ ਇੰਨਾ ਵਧੀਆ ਕੀਤਾ।
ਜੀ।
ਤੇ ਇਹਨਾਂ ਬੱਚਿਆਂ ਨੂੰ ਆਹ ਗਰਾਊਂਡ ਜਿਹੜੀ ਹੈ ਇਹ ਕਿਤੇ ਬੱਚਿਆਂ ਨੂੰ ਕਿਤੇ ਸਰਜੀਤ ਜਾਵਾਂਗੇ ਫੇਰ ਇਹਨਾਂ ਨੂੰ ਮਿਲਣੀ ਆ।
ਜੀ।
ਅਸੀਂ ਇਹਨਾਂ ਨੇ ਇਹ ਕਰਕੇ ਕੀਤੀ ਵੀ ਇਹਨਾਂ ਦੇ ਪੈਰ ਇੱਥੇ ਲੱਗ ਜਾਣ ਤੇ ਫੇਰ ਵੀ ਐਸਟ੍ਰੋਟਰਫ ਤੇ ਜਾ ਕੇ ਖੇਡਣਗੇ। ਜੇ ਗਰਾਸ ਤੇ ਖੇਡੇ ਫੇਰ ਗਾਂਹ ਨਹੀਂ ਖੇਡ ਸਕਦੇ ਬੱਚੇ।
ਸੋ ਕਿੱਦਾਂ ਦਾ ਉਪਰਾਲਾ ਲੱਗਦਾ ਫਿਰ?
ਸਾਨੂੰ ਬਹੁਤ ਉਪਰਾਲਾ ਵਧੀਆ ਲੱਗਾ। ਸਾਡੇ ਪਿੰਡ ਚਾਹਲ ਕਲਾਂ ਦੇ ਜੋ ਵੀ ਮਤਲਬ ਵੀ ਇਹ ਹਰਜਿੰਦਰ ਸਿੰਘ ਪੱਪੀ ਔਰ ਟੋਨੀ ਆ, ਇਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ। ਇਹਨਾਂ ਦੀ ਜ਼ਮੀਨ ਆ ਲਾਗੇ ਲਾਗੇ ਸਾਰੀ, ਇਹਨਾਂ ਨੇ ਆਪਣਾ ਛੱਡ ਕੇ ਥਾਂ, ਇੰਨਾ ਮਹਿੰਗਾ ਥਾਂ ਕੋਈ ਛੱਡਦਾ ਨਹੀਂ।
ਜੀ।
ਇਹਨਾਂ ਨੂੰ ਟਰਫ ਬੱਚਿਆਂ ਵਾਸਤੇ ਵੀ ਜਿੱਥੇ ਅਸੀਂ ਪਹੁੰਚੇ ਆ, ਇਹ ਵੀ ਬੱਚੇ ਇੱਥੇ ਪਹੁੰਚਣ।
ਜੀ। ਸੋ ਗੱਲਬਾਤ ਕੀਤੀ ਆਪਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਬੱਚਿਆਂ ਦਾ, ਕਿਉਂਕਿ ਬੜਾ ਵਧੀਆ ਉਪਰਾਲਾ ਲੱਗਦਾ ਏ ਪੰਜਾਬ ਦੀ ਧਰਤੀ ਤੋਂ ਉੱਠ ਕੇ ਫੋਰਨ ਦੀ ਧਰਤੀ ਤੇ ਜਾ ਕੇ ਵਸਣਾ, ਪਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਪੰਜਾਬ ਨੂੰ ਨਹੀਂ ਭੁੱਲਣਾ। ਆਪਾਂ ਗੱਲਬਾਤ ਕਰਦੇ ਆ ਬੱਚਿਆਂ ਨਾਲ, ਕੀ ਕਹਿਣਾ ਹੈ, ਸੋ ਗੱਲਬਾਤ ਕਰਦੇ ਆ। ਸੋ ਨਮਸਕਾਰ ਭੈਣ ਜੀ, ਕੀ ਨਾਮ ਜੀ?
ਨਵਨੀਤ ਕੌਰ।
ਇਹ ਕਿੰਨੀ ਉਮਰ ਹੈ ਤੁਹਾਡੀ?
13 ਸਾਲ।
ਸੋ ਕਿੱਦਾਂ ਦਾ ਉਪਰਾਲਾ ਲੱਗਦਾ ਫਿਰ ਇਹਨਾਂ ਦਾ?
ਬਹੁਤ ਵਧੀਆ ਉਪਰਾਲਾ।
ਫਿਰ ਟਾਈਮ ਨਾਲ ਉੱਠ ਪੈਂਦੇ ਸਵੇਰੇ?
ਹਾਂਜੀ।
ਡਾਈਟ ਪੂਰੀ ਮਿਲਦੀ ਹੈ ਇੱਥੋਂ?
ਹਾਂਜੀ, ਡਾਈਟ
ਫ੍ਰੀ ਇੱਥੇ ਕੋਚਿੰਗ ਦਿੰਦੇ ਆ?
ਹਾਂਜੀ, ਫ੍ਰੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਫ੍ਰੀ ਕੋਚਿੰਗ ਲੈਣਾ ਚਾਹੁੰਦੇ ਨੇ ਜਾਂ ਹਾਕੀ ਦੇ ਵਿੱਚ ਆਉਣਾ ਚਾਹੁੰਦੇ ਨੇ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਬੱਚਿਆਂ ਨੂੰ ਜਿਹੜੇ ਦੱਬੇ ਜਾਂਦੇ ਨੇ, ਕਹਿੰਦੇ ਉਹਨਾਂ ਕੋਲ ਨਹੀਂ ਇਹ ਕੰਮ ਕੀਤਾ ਜਾਂਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਵੀ ਇੱਥੇ ਆਓ, ਫ੍ਰੀ ਕੋਚਿੰਗ ਹੋਏਗੀ?
ਇਹ ਮੈਂ ਇਹੋ ਕਹਿਣਾ ਚਾਹੁੰਦੀ ਕਿ ਇੱਥੇ ਵਧੀਆ ਆਪਣੀ ਲਾਈਫ ਬਣ ਜਾਂਦੀ ਆ ਤੇ ਸਾਡਾ ਕੋਚ ਬਹੁਤ ਵਧੀਆ ਸਿਖਾਉਂਦਾ।
ਜੀ। ਜੀ, ਤੇ ਫਿਰ ਕਿੰਨੇ ਵਜੇ ਸਵੇਰੇ ਉੱਠਦੇ ਹੋ ਤੇ ਕਿੰਨੇ ਵਜੇ ਤੱਕ ਤੁਹਾਡੀ ਆ ਜਿਹੜੀ ਟ੍ਰੇਨਿੰਗ ਹੁੰਦੀ ਹੈ ਇੱਥੇ?
ਇੱਥੇ 5 ਵਜੇ ਤੋਂ 7 ਵਜੇ ਤੱਕ।
ਉੱਠ ਪੈਂਦੇ ਟਾਈਮ ਨਾਲ?
ਪ੍ਰੈਕਟਿਸ ਹੋ ਜਾਂਦੀ।
ਬਣਨਾ ਕੀ ਚਾਹੁੰਦੇ ਪਹਿਲਾਂ ਉਹ ਦੱਸੋ।
International player.
ਪੱਕੀ ਗੱਲ ਹੈ? ਸੋ ਗੱਲਬਾਤ ਕੀਤੀ ਹੈ ਜੀ ਬੱਚਿਆਂ ਨਾਲ, ਬੱਚਿਆਂ ਨੇ ਕਿਹਾ ਜੀ ਇੰਟਰਨੈਸ਼ਨਲ ਪਲੇਅਰ ਬਣਨਾ ਚਾਹੁੰਦੇ ਨੇ। ਸੋ ਆਪਾਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਕਿਰਪਾ ਕਰੋ ਆ ਛੋਟੇ ਛੋਟੇ ਬੱਚਿਆਂ ਦੇ ਉੱਤੇ। ਬੜਾ ਵਧੀਆ ਉਪਰਾਲਾ NRI ਵੀਰਾਂ ਵਾਲਾ ਤੇ ਬੱਚੇ ਇੰਟਰਨੈਸ਼ਨਲ ਪਲੇਅਰ ਬਣਨਾ ਚਾਹੁੰਦੇ ਨੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਦੇ ਆ ਕਿਤੇ ਨਾ ਕਿਤੇ ਆ ਬੱਚੇ ਇੰਟਰਨੈਸ਼ਨਲ ਪਲੇਅਰ ਬਣਨਾ। ਆਪਾਂ ਹੋਰ ਵੀ ਗੱਲਬਾਤ ਕਰਾਂਗੇ, ਇੱਥੇ ਮੌਜੂਦ ਨੇ ਬੱਚੇ, ਪੂਰੀ ਯੂਨੀਫਾਰਮ ਦੇ ਵਿੱਚ ਤਿਆਰ ਹੋ ਕੇ ਖੜੇ ਨੇ, ਆਪਾਂ ਗੱਲਬਾਤ ਕਰਦੇ ਆ ਕੀ ਕਹਿਣਾ ਹੈ। ਸੋ ਨਮਸਕਾਰ ਭਾਜੀ, ਕੀ ਨਾਮ ਜੇ?
ਮੇਰਾ ਨਾਮ ਗੁਰਨੂਰ ਸਿੰਘ ਹੈ।
ਗੁਰਨੂਰ ਜੀ, ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਮੈਂ 6th ਚ।
ਹਾਕੀ ਦਾ ਫਿਰ ਕਿੱਦਾਂ ਸ਼ੌਂਕ ਪਿਆ?
ਸ਼ੌਂਕ ਏਦਾਂ ਹੀ ਸਰ, ਦੇਖ ਕੇ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਮੇਰੇ ਮੰਮਾ ਪਾਪਾ, ਮੇਰੀ ਦੀਦੀ।
ਉੱਚੀ ਬੋਲ।
ਮੇਰੇ ਮੰਮਾ ਪਾਪਾ, ਮੇਰੀ ਦੀਦੀ।
ਫਿਰ ਪਰਿਵਾਰ ਨੇ ਪੂਰੀ ਸਪੋਰਟ ਕੀਤੀ ਕਿ ਬੱਚਾ ਸਾਡਾ ਹਾਕੀ ਖੇਡਣਾ ਚਾਹੁੰਦਾ?
ਹਾਂਜੀ।
ਕੀ ਬਣਨਾ ਚਾਹੁੰਦੇ ਹੋ ਖੇਡ ਕੇ ਫਿਰ?
International player, DSP.
ਸੋ ਜਿਹੜੀ ਗੁਰੂ ਨਾਨਕ ਅਕੈਡਮੀ ਹੈ, ਜਿਹੜੀ ਗੁਰੂ ਨਾਨਕ ਦੇਵ ਅਕੈਡਮੀ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਹਾਨੂੰ ਇਹ ਸਾਰਾ ਕੁਝ ਪ੍ਰੋਵਾਈਡ ਕਰ ਰਹੇ, ਡਾਈਟ ਵੀ ਦੇ ਰਹੇ, ਫ੍ਰੀ ਕੋਚਿੰਗ ਵੀ ਦੇ ਰਹੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ
ਮੇਰੀ ਅਕੈਡਮੀ ਦਾ ਨਾਮ ਗੁਰੂ ਨਾਨਕ ਹਾਕੀ ਅਕੈਡਮੀ ਸੈਂਟਰ ਰੌਣਕਲਾ ਵੱਲੋਂ ਸਾਰਾ ਕੁਝ ਮੁਫਤ ਦਿੱਤਾ ਜਾਂਦਾ ਹੈ।
ਦਾ? ਜੀ। ਜੀ।
ਅਤੇ ਇੱਥੇ ਕੋਚਿੰਗ ਵਾਲੇ ਕੋਚ ਦਾ ਨਾਮ ਸਰ ਰਾਜਵੀਰ ਸਿੰਘ ਹੈ।
ਜੀ।
ਅਤੇ NRI ਪਰਿਵਾਰ ਵੱਲੋਂ ਇੱਥੇ ਸਾਰਾ ਕੁਝ ਮੁਫਤ, ਡਾਈਟ ਵਗੈਰਾ, ਹਾਕੀ ਸਟਿੱਕ, ਫਿਰ ਕਿਟਸ, ਸ਼ੂਜ਼, ਸ਼ਿਨ ਪੈਡ ਵਗੈਰਾ ਸਾਰਾ ਕੁਝ ਫ੍ਰੀ ਦਿੱਤਾ ਜਾਂਦਾ ਹੈ।
ਜੀ।
ਅਤੇ ਸਾਨੂੰ ਡਾਈਟ ਵੀ ਵਧੀਆ ਦਿੱਤੀ ਜਾਂਦੀ ਹੈ। ਇੱਦਾਂ ਹੀ ਅਸੀਂ ਬਸ।
ਹੁਣ ਖੇਡ ਕੇ ਫਿਰ ਅੱਗੇ ਵੀ ਕਿਤੇ ਜਾਣਾ ਚਾਹੁੰਦੇ? ਕਿਉਂਕਿ ਇੱਥੋਂ ਦੇ ਬੱਚੇ ਕਹਿੰਦੇ ਨੇ ਕਿ ਖੇਡ ਕੇ ਬੜੇ ਵਧੀਆ ਵਧੀਆ ਅਕੈਡਮੀਆਂ 'ਚ ਗਏ ਨੇ, ਨੌਕਰੀ ਵੀ ਲੱਗੇ ਨੇ, ਕਾਫੀ ਇੰਟਰਨੈਸ਼ਨਲ ਪਲੇਅਰ ਵੀ ਬਣੇ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਫਿਰ, ਪੂਰੀਆਂ ਮੱਲਾਂ ਮਾਰੋਗੇ?
ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ ਜਿਹੜੇ ਇਹਨਾਂ ਦੇ ਓਨਰ ਨੇ, NRI ਵੀਰ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਸਾਰਾ ਉਪਰਾਲਾ ਹੈ। ਫੋਰਨ 'ਚ ਗਏ ਹੋਏ ਨੇ ਤੇ ਫੋਰਨ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਆਪਣੇ ਪੰਜਾਬ ਨੂੰ ਨਹੀਂ ਭੁੱਲਦੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਉਸ NRI ਵੀਰ ਨਾਲ ਮਿਲਾਵਾਂਗੇ ਕਿ ਜਿਹੜਾ ਪੰਜਾਬ ਤੋਂ ਫੋਰਨ ਜਾ ਕੇ ਵਸ ਗਏ ਨੇ, ਪਰ ਕਿਤੇ ਨਾ ਕਿਤੇ ਪੰਜਾਬ ਦੀ ਮਿੱਟੀ ਦੇ ਨਾਲ ਜੁੜੇ ਨੇ ਤੇ ਪੰਜਾਬ ਦੇ ਲੋਕਾਂ ਵਾਸਤੇ ਕੋਈ ਨਾ ਕੋਈ ਨਵਾਂ ਉਪਰਾਲਾ ਕਰਦੇ ਰਹਿੰਦੇ ਨੇ। ਸੋ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਤੇ ਆਪਾਂ ਗੱਲਬਾਤ ਵੀ ਕਰਾਂਗੇ। NRI ਪਰਿਵਾਰ ਹੈ, NRI ਜਾ ਕੇ ਕੰਮ ਕਰਦੇ ਨੇ ਤੇ ਮਿਹਨਤ ਕਰਦੇ ਨੇ, ਪਰ ਕਿਤੇ ਨਾ ਕਿਤੇ ਪੰਜਾਬ ਦੇ ਜਿਹੜੇ ਬੱਚੇ ਨੇ, ਨਵੀਂ ਪੀੜ੍ਹੀ ਹੈ ਜਿਹੜੀ, ਉਹਨਾਂ ਵਾਸਤੇ ਵੀ ਉਪਰਾਲੇ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ ਚਾਹਲ।
ਜੀ ਚਾਹਲ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕਿ ਤੁਸੀਂ ਬੜਾ ਵਧੀਆ ਉਪਰਾਲਾ ਕੀਤਾ ਬੱਚਿਆਂ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇਸ ਗਰਾਊਂਡ ਤੋਂ ਬਹੁਤ ਕੁਝ ਖੱਟਿਆ, ਨਹੀਂ ਤੇ ਵਰਨਾ ਮੇਰੀ ਇੰਨੀ ਔਕਾਤ ਨਹੀਂ ਕਿ ਮੈਂ ਦੋ ਕਮਰੇ ਵੀ ਪਾ ਸਕਦਾ।
ਜੀ।
ਮੈਂ ਖੁਦ ਇੰਡੀਆ ਦਾ ਪਲੇਅਰ ਹਾਂ।
ਜੀ।
ਜੋ ਕੁਝ ਮੈਂ ਇਸ ਗਰਾਊਂਡ ਤੋਂ ਖੱਟਿਆ, ਮੈਂ ਇਹਨੂੰ ਵਾਪਸ ਦੇਣਾ ਚਾਹੁੰਦਾ ਵਾਂ।
ਜੀ। ਜੀ।
ਤੇ ਆਈ ਵਿਸ਼ ਮੈਂ ਕਿ ਇਹਦੋਂ ਵੀ ਜ਼ਿਆਦਾ ਕਰ ਸਕਦਾ ਹਾਂ, ਪਰ ਜਿੰਨੇ ਕੁ ਮੇਰੇ ਕੋਲ ਸਮਾਂ, ਓਨਾ ਮੈਂ ਕੱਢ ਕੇ ਤੇ ਆਪਣੇ, ਇਹ ਮੇਰਾ ਪਰਿਵਾਰ ਨੇ।
ਸੋ ਤੁਸੀਂ ਫੋਰਨ ਤੇ ਜਾ ਕੇ ਵਸੇ ਹੋ, ਤੁਸੀਂ ਵੀ ਇੰਟਰਨੈਸ਼ਨਲ ਪਲੇਅਰ ਰਹੇ ਹੋ, ਪਰ ਕਿਤੇ ਨਾ ਕਿਤੇ ਪੰਜਾਬ ਵਾਸਤੇ, ਆਪਣੀ ਜਿਹੜੀ ਪਿੰਡ ਵਾਸਤੇ, ਬੱਚਿਆਂ ਵਾਸਤੇ ਬੜਾ ਉਪਰਾਲਾ ਕਰਦੇ ਹੋ, ਸਾਰੀ ਡਾਈਟ ਵੀ ਉਹਨਾਂ ਨੂੰ ਫ੍ਰੀ ਦਿੰਦੇ ਹੋ। ਤੁਸੀਂ ਵੀ ਕਿਹਾ ਕਿ ਤੁਸੀਂ ਵੀ ਪਲੇਅਰ ਰਹੇ ਹੋ, ਪਰ ਕਿੱਦਾਂ ਮਨ ਦੇ ਵਿੱਚ ਕਿੱਦਾਂ ਹੁੰਦਾ ਕਿ ਤੁਸੀਂ ਜਦੋਂ ਸਟਰਗਲ ਕਰਦੇ ਸੀ, ਉਸ ਤੋਂ ਬਾਅਦ ਤੁਹਾਨੂੰ ਨਹੀਂ ਪਤਾ ਕਿ ਆਪਾਂ ਇੱਥੋਂ ਤੱਕ ਪਹੁੰਚਣਾ, ਪਰ ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਇੱਥੋਂ ਤੱਕ ਪਹੁੰਚੇ ਹੋ ਤੇ ਇਹਨਾਂ ਦੀ ਸੇਵਾ ਕਰਦੇ ਹੋ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜਦੋਂ ਅਸੀਂ ਖੇਲਦੇ ਹੁੰਦੇ ਸੀ ਤੇ ਉਦੋਂ ਕੋਈ ਵੀ ਸਾਡੇ ਅਗਾੜੀ ਹੈ ਨਹੀਂ ਸੀ ਵੀ ਅੱਗੇ ਕੋਈ ਚੰਗਾ ਪਲੇਅਰ। ਮੈਨੂੰ ਚੰਗੀ ਤਰ੍ਹਾਂ ਪਤਾ ਵੀ 1975 ਦਾ ਵਰਲਡ ਕੱਪ ਹੋਇਆ ਸੀ।
ਜੀ ਜੀ।
ਤੇ ਇੰਡੀਆ ਦੀ ਟੀਮ ਇੱਥੋਂ ਦੀ ਲੰਘੀ ਸੀ ਤੇ ਅਸੀਂ ਉਹਨਾਂ ਨੂੰ ਚਾਹ ਪਿਲਾਈ ਸੀ।
ਜੀ।
ਤੇ ਉਹਨਾਂ ਵੱਲ ਵੇਖ ਕੇ ਮੈਨੂੰ ਇਦਾਂ ਲੱਗਾ ਵੀ ਅਸੀਂ ਵੀ ਕੁਝ ਕਰ ਸਕਦੇ ਹਾਂ।
ਜੀ।
ਪਰ ਅਸੀਂ ਫਿਰ ਦਿਨ ਰਾਤ ਮਿਹਨਤ ਕੀਤੀ ਤੇ ਸਾਨੂੰ ਤੇ ਈਵਨ ਸਪੋਰਟ ਕਰਨ ਵਾਲਾ ਹੀ ਕੋਈ ਨਹੀਂ।
ਜੀ।
ਈਵਨ ਕਿ ਖੇਡ ਕੇ ਅਸੀਂ ਘਰ ਜਾਣਾ ਤੇ ਮਾਤਾ ਨੇ ਫਿਰ ਕੁਟਾਈ ਕਰਨੀ ਵੀ ਪੁੱਤ ਤੁਹਾਨੂੰ ਇਹ ਹਾਕੀ ਨੇ ਰੋਟੀ ਨਹੀਂ ਦੇਣੀ। ਫਿਰ ਅਸੀਂ ਇੱਕ ਦਿਨ ਕਰਕੇ ਦਿਖਾਇਆ ਵੀ ਨਹੀਂ ਮਾਤਾ, ਇੱਥੇ ਹਾਕੀ ਨੇ ਹੀ ਰੋਟੀ ਦਿੱਤੀ ਸਾਨੂੰ।
ਜੀ।
ਪਰ ਉਹ ਦਿਨ ਸਾਨੂੰ ਭੁੱਲਦੇ ਨਹੀਂ। ਤੇ ਮੈਂ ਕਹਿੰਦਾ ਜੋ ਕੁਝ ਵੀ ਮੈਂ ਇਹਨਾਂ ਲਈ ਕਰ ਸਕਦਾ, ਮੈਂ ਅਜੇ ਘੱਟ ਕਰ ਰਿਹਾ, ਮੈਂ ਵੱਧ ਤੋਂ ਵੱਧ ਕਰਨਾ ਚਾਹੁੰਦਾ। ਤੇ ਮੇਰੇ ਕੋਲ ਜਿੰਨਾ ਵੀ ਟਾਈਮ ਹੁੰਦਾ, ਅਸੀਂ ਈਵਨ ਕਿ ਆਹ ਕੈਮਰੇ ਲੱਗੇ ਆ, ਘਰ ਬੈਠੇ ਵੀ ਅਸੀਂ ਸਾਰਾ ਟੱਬਰ ਇੱਥੇ ਧਿਆਨ ਹੁੰਦਾ ਨਿਆਣਿਆਂ ਦੇ ਵਿੱਚ ਵੀ ਖੇਡ ਰਹੇ ਆ।
ਜੀ।
ਅਸੀਂ ਸਰੀਰਕ ਤੌਰ ਤੇ ਉੱਥੇ ਰਹਿੰਦੇ ਆ, ਪਰ ਮੈਂਟਲੀ ਅਸੀਂ ਇੱਥੇ ਹੀ ਹੁੰਦੇ ਆ।
ਪਰਿਵਾਰ ਸਰ ਤੁਹਾਡਾ ਇਹੋ ਹੀ।
ਇਹ ਮੇਰਾ ਪਰਿਵਾਰ ਆ ਜੀ, ਮੇਰਾ ਸਾਰਾ ਟੱਬਰ ਆ।
ਜੀ।
ਤੇ ਮੈਂ ਕਹਿੰਦਾ ਵੀ ਕਾਸ਼ ਯਾਰ ਮੈਂ ਕੁਝ ਵੀ ਨਾ ਕਰ ਸਕਿਆ ਤੇ ਮੈਂ ਇਹਨਾਂ ਧੀਆਂ ਪੁੱਤਾਂ ਨੂੰ ਇੱਕ ਬੰਦਾ ਵੀ ਨਸ਼ੇ ਤੋਂ ਬਚਾ ਲਿਆ ਨਾ, ਤੇ ਮੇਰੀ ਉਹ ਹੀ ਬਹੁਤ ਵੱਡੀ ਕਮਾਈ ਆ। ਪਲੇਅਰ ਤੇ ਬਣਨਾ ਵੱਖਰੀ ਗੱਲ ਆ, ਉਹ ਤੇ ਕਿਸੇ ਹੋਰ ਲੈਵਲ ਤੇ ਆ।
ਜੀ।
ਲੈਵਲ ਅਸੀਂ ਕੋਸ਼ਿਸ਼ ਕਰਦੇ ਰਵਾਂਗੇ। ਬਾਕੀ ਲੋਕ ਕੀ ਸੋਚਦੇ ਸਾਡੇ ਬਾਰੇ, ਉਹਦੀ ਮੈਨੂੰ ਕੋਈ ਪਰਵਾਹ ਨਹੀਂ। ਮੈਂ ਸੋਚਦਾ ਕਿ ਮੈਂ ਕੀ ਕਰ ਸਕਦਾ ਆਪਣੇ ਕਮਿਊਨਿਟੀ ਬਾਰੇ ਤੇ ਆਪਣੇ ਨਿਆਣਿਆਂ ਬਾਰੇ। ਤੇ ਜੇ ਇਦਾਂ ਹੀ ਸਾਰੇ NRI ਸੋਚਦੇ ਰਹਿਣ, ਕਰਦੇ ਰਹਿਣ, ਤੇ ਅਸੀਂ ਬਹੁਤ ਅੱਗੇ ਜਾ ਸਕਦੇ ਹਾਂ।
ਸੋ ਪਤਾ ਲੱਗਿਆ ਕਿ ਆਪਾਂ ਮੋੜ ਤੋਂ ਮੁੜੇ ਆ ਤਾਂ ਗੱਲਬਾਤ ਕੀਤੀ ਹੈ ਜੀ, ਪੱਪੀ ਭਾਜੀ ਦੇ ਘਰੇ ਜਾਣਾ, ਤੇ ਉਹਨਾਂ ਨੇ ਕਿਹਾ ਹੈ ਜੀ ਮਹਾਰਾਜ ਸਾਰਾ ਪਿੰਡ ਕੀ ਆਲੇ ਦੁਆਲੇ ਸਾਰੇ ਲੋਕ ਜਾਣਦੇ ਉਹਨਾਂ ਨੂੰ, ਕਿਉਂਕਿ ਬੜਾ ਪਿਆਰ ਕਰਦੇ, ਬੱਚੇ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਪਿਆਰ ਕਰਦੇ। ਪੂਰੀ ਫੁੱਲ ਚਰਚਾ ਹੋਈ ਹੈ ਤੁਹਾਡੀ, ਕਿਉਂਕਿ ਜੇ ਤੁਸੀਂ ਵਾਕਈ ਥੱਲੇ ਉੱਠ ਕੇ ਉੱਤੋਂ ਤੱਕ ਗਏ ਹੋ ਤਾਂ ਹੀ ਤੁਹਾਨੂੰ ਸਾਰੇ ਜ਼ਿਆਦਾ ਅੱਜ ਯਾਦ ਕਰਦੇ ਨੇ, ਤੇ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ, ਵੱਡਿਆਂ ਦਾ ਵੀ ਆਸ਼ੀਰਵਾਦ ਹੈ ਤੁਹਾਡੇ ਨਾਲ।
ਦੇਖੋ ਜੀ, ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਾਂ, ਕਿੰਨਾ ਵੀ ਕਰ ਲਾਂ ਓਨਾ ਘੱਟ ਆ। ਆਹ ਦੇਖੋ ਜੀ, ਮੇਰਾ ਬੇਟਾ ਵਾ।
ਜੀ।
ਡਾਕਟਰਾਂ ਅਮਰੀਕਾ ਦੇ ਸਾਰਿਆਂ ਜਵਾਬ ਦੇ ਦਿੱਤਾ ਸੀ ਵੀ ਤੁਹਾਡੇ ਘਰ ਔਲਾਦ ਨਹੀਂ ਹੋ ਸਕਦੀ।
ਜੀ। ਜੀ।
7 ਸਾਲ ਬਾਅਦ ਇਹ ਪੈਦਾ ਹੋਇਆ। ਜੀ। ਤੇ ਜੇ ਮੈਨੂੰ ਇਸ ਤੋਂ ਬਾਅਦ ਇੱਕ ਮੇਰੀ ਬੇਟੀ ਹੈ, ਇੱਕ ਬੇਟਾ, ਪਰਮਾਤਮਾ ਨੇ ਮੈਨੂੰ ਇਹੋ ਜਿਹੀਆਂ ਚੀਜ਼ਾਂ ਦੇ ਦਿੱਤੀਆਂ, ਉਹਨੇ ਕੁਛ ਨਹੀਂ ਰੱਖਿਆ। ਔਰ ਮਤਲਬ ਮੇਰੀ ਔਕਾਤ ਹੀ ਕੁਛ ਨਹੀਂ ਵੀ ਇਸ ਲੈਵਲ ਤਾਈਂ ਮੈਂ ਜਿੱਥੇ ਹੁਣ ਹੈਗਾ ਇੱਥੇ ਪਹੁੰਚਦਾ। ਉਹਨੇ ਇੰਨਾ ਕੁਝ ਦਿੱਤਾ, ਮੈਂ ਤੇ ਉਹਦਾ ਦਿੱਤਾ ਹੀ ਗਾਂਹ ਵੰਡ ਰਿਹਾ, ਜੋ ਕੁਛ ਮੇਰੇ ਕੋਲ ਹੈਗਾ ਮੈਂ ਦੇਣ ਦੀ ਕੋਸ਼ਿਸ਼ ਕਰਦਾ।
ਸੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਜੀ ਆਪਾਂ ਉੱਥੋਂ ਉੱਠ ਕੇ ਅੱਗੇ ਪਹੁੰਚੇ ਆ, ਅੱਜ ਪ੍ਰਮਾਤਮਾ ਦੀ ਕਿਰਪਾ ਹੋਈ ਏ ਤਾਂ ਆਪਾਂ ਫੋਰਨ ਦੇ ਵਿੱਚ ਜਾ ਕੇ ਵਸੇ ਆ। ਤੇ ਬੇਟੇ ਨਾਲ ਵੀ ਗੱਲਬਾਤ ਕੀਤੀ ਹੈ, ਬੇਟਾ ਕਹਿੰਦੇ ਨੇ 7 ਸਾਲ ਬਾਅਦ ਹੋਇਆ, ਬੜੀ ਪ੍ਰਮਾਤਮਾ ਦੀ ਕਿਰਪਾ ਏ। ਕਿਤੇ ਨਾ ਕਿਤੇ ਉਹਨਾਂ ਦਾ ਮਨ ਜਿਹੜਾ ਏ ਇੱਥੇ ਹੀ ਰਹਿੰਦਾ ਏ, ਤਾਂ ਆਪ ਉੱਥੇ ਵਸਦੇ ਨੇ, ਤਾਂ ਇੱਥੇ ਵੀ ਧਿਆਨ ਰਹਿੰਦਾ। ਪਰਿਵਾਰ ਜਿਹੜਾ ਏ, ਪਰਿਵਾਰ ਤੁਹਾਨੂੰ ਦਿਖਾ ਦਾਂਗੇ ਪਿੱਛੇ, ਇਹ ਪਰਿਵਾਰ ਆ ਸਾਰਾ। ਉਹਨਾਂ ਨੇ ਕਿਹਾ ਜੀ ਸਾਡਾ ਪਰਿਵਾਰ ਇਹ ਏ, ਆਪਾਂ ਉੱਥੇ ਰਹਿੰਦੇ ਆ, ਪਰ ਕਿਤੇ ਨਾ ਕਿਤੇ ਪਰਿਵਾਰ ਦੀ ਜਿਹੜੀ ਹੈ ਸੁੱਖ ਮੰਗਦੇ ਆ ਤੇ ਪਰਿਵਾਰ ਦੇ ਨਾਲ ਗੱਲਾਂ ਬਾਤਾਂ ਵੀ ਕਰਦੇ ਰਹਿੰਦੇ ਆ ਤੇ ਆਪਾਂ ਇਹਨਾਂ ਨੂੰ ਕਿਤੇ ਨਾ ਕਿਤੇ ਪਹੁੰਚਾਉਣਾ ਚਾਹੁੰਦੇ ਆ। ਉਹਨਾਂ ਨੇ ਇੱਕ ਗੱਲ ਕੀਤੀ ਏ ਕਿ ਐਸ ਬੱਚਿਆਂ ਨੂੰ ਨਸ਼ੇ ਤੋਂ ਆਪਾਂ ਰਹਿਤ ਕਰਨਾ ਹੈ, ਨਸ਼ੇ ਦੀ ਦਲਦਲ ਚੋਂ ਸਾਈਡ ਤੇ ਕਰਨਾ ਹੈ, ਹਾਕੀ ਵਾਲੇ ਪਾਸੇ ਤੋਰਨ ਡਏ ਨੇ। ਬੜਾ ਵਧੀਆ ਉਪਰਾਲਾ ਜੀ ਦੋਨਾਂ ਭਰਾਵਾਂ ਦਾ। ਸਾਹਿਬ ਦਾ ਵੀ ਜਿਹੜੇ ਇੱਥੇ ਨਾਲ ਦਿਨ ਰਾਤ ਮਿਹਨਤ ਕਰਦੇ ਨੇ ਤੇ ਨਾਲ ਦੀ ਨਾਲ NRI ਵੀਰ ਨੇ, ਪੰਜਾਬ ਤੋਂ ਜਾ ਕੇ ਫੋਰਨ 'ਚ ਵਸੇ ਨੇ। ਸੋ ਆਪਾਂ ਵੀ ਅਰਦਾਸ ਕਰਦੇ ਆ ਪ੍ਰਮਾਤਮਾ ਅੱਗੇ ਕਿ ਇਹਨਾਂ ਦੀਆਂ ਲੰਬੀਆਂ ਉਮਰਾਂ ਹੋਣ, ਕਾਰੋਬਾਰ ਇਹਨਾਂ ਦਾ ਵਧੀਆ ਚੱਲੇ, ਤਾਂ ਕਿ ਐਦਾਂ ਹੀ ਬੱਚਿਆਂ ਦਾ ਜਿਹੜਾ ਹੈ ਹੌਸਲਾ ਵਧਾਉਂਦੇ ਰਹਿਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ The Summer News, Lucky Rajput, Batala.